ਇਹ ਤੁਸੀਂ ਦੇਖ ਸਕਦੇ ਹੋ, ਇਹ ਸਾਰੀ ਜਿਹੜੀ ਗਲੀ ਆ, ਗਲੀ ਦੇ ਵਿੱਚ ਗਰੀਬਾਂ ਦੇ, ਮਜ਼ਦੂਰਾਂ ਦੇ ਘਰ ਨੇ। ਕੈਮਰਾਮੈਨ ਤੁਹਾਨੂੰ ਦਿਖਾਉਂਦੇ ਆ। ਇਹ ਦੇਖੋ, ਸਾਰੀ ਗਲੀ ਦੇ ਭੈਣਾਂ ਭਰਾ ਬਾਹਰ ਨਿਕਲੇ ਹੋਏ ਨੇ। ਪਿੰਡ ਇਹ ਮੌੜ ਹੈ, ਜ਼ਿਲ੍ਹਾ ਫਰੀਦਕੋਟ ਹੈ ਔਰ ਇਹ ਕਹਿੰਦੇ ਨੇ ਕਿ ਸਾਡੀ ਚੰਗੀ ਭਲੀ ਗਲੀ ਜਿਹੜੀ ਅਸੀਂ ਧਰਨੇ ਧੁਰਨੇ ਲਾ ਕੇ ਮਨਜ਼ੂਰ ਕਰਾਈ ਸੀ, ਬਣਨ ਲਈ ਐਸਟੀਮੇਟ ਬਣ ਗਿਆ ਸੀ, ਪਾਸ ਹੋ ਗਈ ਸੀ, ਜਿੱਦਣ ਬਣਨ ਲੱਗੀ ਇਹ ਕਹਿੰਦੇ ਨੇ ਕਿ ਉਸ ਦਿਨ ਢੁੱਚ ਡਾ ਕੇ ਆਮ ਆਦਮੀ ਪਾਰਟੀ ਦੇ ਕੁਝ ਨੇਤਾਵਾਂ ਨੇ ਇਸ ਕਰਕੇ ਰੁਕਵਾਤੀ ਵੀ ਸਾਨੂੰ ਇੱਥੇ ਸੱਦਿਆ ਨਹੀਂ, ਸਾਨੂੰ ਤੁਸੀਂ ਬੁਲਾਇਆ ਨਹੀਂ, ਪਹਿਲਾਂ ਸਾਨੂੰ ਬੁਲਾਓ ਫਿਰ ਗਲੀ ਬਣੂਗੀ।
ਆਮ ਆਦਮੀ ਪਾਰਟੀ ਦੀ ਗੁੰਡਾਗਰਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰਾਂ ਦੀ ਗਲੀ ਰਕਾਉਣ ਵਾਲੇ ਆਮ ਆਦਮੀ ਪਾਰਟੀ ਦਾ ਐਮਐਲਏ ਦੇ ਪਿੰਡ ਦਾ ਚੌਧਰੀ ਮੁਰਦਾਬਾਦ।
ਇਹਨਾਂ ਦਾ ਇਹ ਦੋਸ਼ ਹੈ, ਇਹ ਦੋਸ਼ 'ਚ ਕਿੰਨੀ ਸੱਚਾਈ ਹੈ ਇਹ ਤਾਂ ਆਉਣ ਵਾਲਾ ਵਕਤ ਦੱਸੇਗਾ, ਪਰ ਫਿਲਹਾਲ ਗਲੀ ਰੁਕੀ ਹੋਈ ਹੈ ਔਰ ਸੱਚਮੁੱਚ ਗਲੀ ਦਾ ਕੰਮ ਜਿਹੜਾ ਉਹ ਚੱਲ ਚੁੱਕਿਆ ਸੀ। ਉਹਦਾ ਪ੍ਰਮਾਣ ਇਹ ਹੈ ਕਿ ਇਹ ਕਹਿੰਦੇ ਨੇ ਕਿ ਉਹਨਾਂ ਨੇ ਜਿਹੜੇ ਗਲੀ ਬਣਾਉਣ ਆਏ ਉਹਨਾਂ ਨੇ ਆ ਲੋਕਾਂ ਦੇ ਜਿਹੜੇ ਵਾਧਰੇ ਵੂਧਰੇ ਆਏ ਇਹ ਢਾਏ ਆ, ਆ ਗਲੀ 'ਚ ਮਿੱਟੀ ਪਾਈ ਹੋਈ ਆ ਸਾਰੀ, ਤੁਸੀਂ ਦੇਖ ਸਕਦੇ ਹੋ। ਔਰ ਇਹ ਸਾਰੀ ਗਲੀ ਦੇ ਲੋਕ ਇੱਕੋ ਮਤ ਇੱਕੋ ਗੱਲ ਕਹਿ ਰਹੇ ਆ ਕਿ ਸਾਡੀ ਬਣਦੀ ਪਈ ਗਲੀ ਚੌਧਰ ਦੀ ਭੁੱਖ 'ਚ ਆਮ ਆਦਮੀ ਪਾਰਟੀ ਦੇ ਕੁਝ ਨੇਤਾਵਾਂ ਨੇ ਰੁਕਵਾਈ ਆ। ਔਰ ਮੈਂ ਕਹੂੰਗਾ ਆਮ ਆਦਮੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਤੇ ਸਰਕਾਰ ਜਿਹੜੀ ਉਮੀਦ ਰੱਖਦੀ ਹੈ ਵੀ ਅਗਲੀ ਵਾਰ ਵੀ ਸਾਡੀ ਸਰਕਾਰ ਬਣੇ, ਉਦੋਂ ਅਗਲੀ ਵਾਰ ਵੀ ਬਣੇ, ਦਿੱਲੀ ਪੰਜਾਬ ਤੋਂ ਬਾਅਦ ਹਰਿਆਣੇ 'ਚ ਵੀ ਬਣੇ, ਆ ਜਿਹੜੇ ਤੁਹਾਡੇ ਹੇਠਲੇ ਨੇ ਕਈ ਇਹ ਲੋਕ ਕਹਿੰਦੇ ਨੇ ਵੀ ਉਹ ਤਾਂ ਸਾਰੇ ਕੁਛ ਤੇ ਪੋਚਾ ਫੇਰੀ ਜਾਂਦੇ ਆ। ਇਹ ਕਹਿੰਦੇ ਨੇ ਜਿਹੜਾ ਝਾੜੂ ਤੁਸੀਂ ਵੱਡਾ ਕਰਨਾ ਚਾਹੁੰਦੇ ਹੋ ਤੀਲਾ ਤੀਲਾ ਇਕੱਠਾ ਕਰਕੇ, ਉਹ ਤਾਂ ਤੁਹਾਡੀ ਸਾਰੀ ਬੌਕਰ ਖਿਲਾਰੀ ਜਾਂਦੇ ਆ ਤੁਹਾਡੇ ਕਈ ਥੱਲੜੇ ਜਿਹੜੇ ਆ। ਸੋ ਇਹ ਤੁਸੀਂ ਦੇਖ ਸਕਦੇ ਹੋ ਸਾਰੀ ਗਲੀ ਦੇ ਇਹ ਭੈਣਾਂ ਭਰਾ ਬਾਹਰ ਆਏ ਨੇ, ਜਿਹਨੂੰ ਪੁੱਛੋ ਉਹੀ ਕਹਿੰਦਾ ਸਾਡੇ ਨਾਲ ਗਲਤ ਹੋ ਰਿਹਾ। ਹਾਂਜੀ ਭੈਣ ਜੀ, ਇਹ ਜੋ ਹੋ ਰਿਹਾ ਠੀਕ ਹੋ ਰਿਹਾ?
ਨਹੀਂ ਜੀ, ਗਲਤ ਹੋਇਆ ਰਿਹਾ।
ਅੱਛਾ, ਹੂੰ
ਸਾਡੀ ਸੜਕ ਬਣਨੀ ਚਾਹੀਦੀ ਆ। ਹੁਣ ਬੱਚੇ ਮਸਾਂ ਲਿਆਏ ਸੀਗੇ ਕ- ਕਰਵਾ ਕੇ ਪਾਸ, ਤੇ ਹੁਣ ਇਹਨਾਂ ਨੇ ਜਮਾਂ ਹੀ ਕੰਮ ਸਾਡਾ ਠੱਪ ਕਰਤਾ।
ਹੂੰ
ਇਹ ਚੱਲਣਾ ਚਾਹੀਦਾ।
ਰੁਕਵਾਈ ਗਈ ਆ?
ਹਾਂਜੀ।
ਕਿਹਨੇ ਰੁਕਵਾਈ ਆ?
ਪਤਾ ਨਹੀਂ ਹੈ ਕਿਹਨੇ ਰਕਵਾਈ, ਕਿਸੇ ਨੇ ਤਾਂ ਰਕਵਾਈ ਆ, ਫੇਰ ਹੀ ਰੁਕੀ ਹੈ ਜੀ।
ਅੱਛਾ, ਬਣਨ ਲੱਗੀ ਸੀ ਇਹ?
ਹਾਂਜੀ, ਬਣਨ ਲੱਗੀ ਸੀ।
ਹੂੰ, ਠੀਕ ਹੈ। ਇਧਰ ਹੋਰ ਭੈਣਾਂ ਖੜੀਆਂ, ਆਪਾਂ ਪੁੱਛਦੇ ਹਾਂ। ਭੈਣ ਜੀ, ਇਹ ਗਲੀ ਤੁਹਾਨੂੰ ਲੱਗਦਾ ਵੀ ਰੁਕਵਾਈ ਗਈ ਆ?
ਹਾਂ, ਰਕਾਈ ਹੈ ਵੀਰੇ, ਬਣਦੀ ਸੀਗੀ, ਰਕਾਈ ਹੈ। ਹਾਂ ਹਾਂ, ਰੁਕੀ ਹੈ।
ਅੱਛਾ, ਠੀਕ ਹੈ। ਹਾਂਜੀ ਭੈਣ ਜੀ, ਤੁਹਾਨੂੰ ਵੀ ਲੱਗਦਾ ਕਿ ਗਲੀ ਰੁਕਵਾਈ ਹੈ?
ਹਾਂਜੀ ਹਾਂਜੀ।
ਬਣ ਚੱਲੀ ਸੀ ਇਹ?
ਹਾਂ ਹਾਂਜੀ ਹਾਂਜੀ ਬਣਦੀ ਸੀ।
ਠੀਕ ਹੈ।
ਹਾਂਜੀ।
ਤੁਸੀਂ ਤੁਸੀਂ ਦੇਖ ਸਕਦੇ ਹੋ ਹਰ ਇੱਕ ਭੈਣ, ਹਰ ਇੱਕ ਭਰਾ ਇੱਥੇ ਕਹਿੰਦਾ ਕਿ ਗਲੀ ਸਾਡੀ ਰੁਕਵਾਈ ਗਈ ਆ। ਕਿਉਂ ਬਾਈ ਜੀ, ਇਹ ਗਲੀ ਰੁਕਵਾਈ ਗਈ ਆ?
ਹਾਂਜੀ ਸਰ, ਰੁਕਵਾਈ ਗਈ ਹੈ ਜੀ।
ਅੱਛਾ,
ਇਹ ਆਮ ਆਦਮੀ ਪਾਰਟੀ ਨੂੰ ਰੁਕਵਾਈ ਗਈ ਆ। ਚੱਲ ਰਿਹਾ ਸੀ ਵੈਸੇ ਕੰਮ ਤੇ ਉਹਨਾਂ ਨੇ ਮਤਲਬ ਕਿ ਪਿੰਡ ਮੋੜ ਦੇ ਕੁਝ ਹੈਗੇ ਕਰਿੰਦੇ, ਉਹਨਾਂ ਨੇ ਇਹ ਗਲੀ ਰੁਕਵਾਈ ਹੈ ਜੀ।
ਕਾਹ ਤੋਂ ਰੁਕਵਾਈ ਹੈ?
ਹੁਣ ਐਂ ਤਾਂ ਦੇਖੋ ਉਹਨਾਂ ਨੂੰ ਪਤਾ ਜੀ, ਵੈਸੇ ਐਂ ਆ ਜੀ ਉਹਨਾਂ ਨੂੰ ਐਂ ਵੀ ਸਾਨੂੰ ਨਹੀਂ ਕਿਸੇ ਨੇ ਪੁੱਛਿਆ, ਵੀ ਖੁਦ ਆਪਣੇ ਆਪ ਜਾ ਕੇ ਵੀ ਗਲੀ ਨੂੰ ਪਾਸ ਕਰਾ ਲਿਆ।
ਉਹ ਕਹਿੰਦੇ ਵੀ ਜੇ ਅਸੀਂ ਵੋਟਾਂ ਲੈ ਅ, ਗਲੀ ਇਹ ਇਹਨਾਂ ਨੇ ਆਪ ਬਣਵਾ ਲਈ, ਨੌਜਵਾਨ ਭਾਰਤ ਸਭਾ ਨੇ ਜਾਂ ਮਜ਼ਦੂਰਾਂ ਨੇ ਇਕੱਠੇ ਹੋ ਕੇ ਇਹ ਗਲੀ ਆਪ ਚਣਵਾ ਲਈ। ਕੰਮ ਤਾਂ ਚੱਲ ਇਹ ਲੈ ਆਏ ਆਪਦਾ, ਤੇ ਜੇ ਹੁਣ ਇਹਨਾਂ ਨੇ ਬਣਵਾ ਵੀ ਲਈ ਤਾਂ ਅਸੀਂ ਵੋਟਾਂ ਕਿਹੜੇ ਮੂੰਹ ਨਾਲ ਮੰਗਣ ਆਵਾਂਗੇ ਇਸ ਗਲੀ ਦੇ ਵਿੱਚ? ਤੇ ਅਸੀਂ ਹੁਣ ਵੋਟਾਂ ਉਹਨਾਂ ਨੂੰ ਦੱਸ ਦੇਣਾ ਚਾਹੁੰਦੇ ਆ ਵੀ ਵੋਟਾਂ ਤਾਂ ਤੁਹਾਨੂੰ ਹੁਣ ਪੈਣੀਆਂ ਹੀ ਨਹੀਂਗੀਆਂ, ਗਲੀ ਵੀ ਚਣਵਾ ਕੇ ਹੀ ਰਵਾਂਗੇ।
ਜੀ ਹਾਂਜੀ ਬਾਪੂ ਜੀ,
ਸਾਡੇ ਥੜੇ ਵੀ ਤੁਹਾਡੇ ਜੀ, ਜਿਹੜੇ ਲੰਘਣ ਨੂੰ ਥਾਂ ਉਹ ਨਹੀਂ ਲੰਘਿਆ ਜਾਂਦਾ ਸਾਡੇ।
ਕਾਹ ਤੋਂ ਢਾਤੇ ਥੜੇ
ਇਹ ਆਦੇ ਬਣਨੀ ਹੁਣ ਬਣ ਜੂਗੀ ਅਖੇ।
ਗਲੀ?
ਹਾਂ, ਬਣਾਈ ਨਹੀਂ ਮੁੜ ਕੇ।
ਤੇ ਫਿਰ ਬਣੀ ਕਿਉਂ ਨਹੀਂ? ਅੱਛਾ, ਨਹੀਂ ਕਾ ਕਾਹ ਤੋਂ ਕਾਹ ਤੋਂ ਨਹੀਂ ਬਣੀ ਬਾਅਦ ਚ ਗਲੀ?
ਹਾਂ, ਮੁੜ ਕੇ ਮੁੜ ਇਹ ਇਹ ਆਦੇ ਕਿ ਦੂਜਾ ਕੇ ਵੋਟਾਂ ਨਹੀਂ ਸਾਨੂੰ ਪਾਉਂਦੇ।
ਅੱਛਾ, ਮਤਲਬ ਬਣਦੀ ਬਣਦੀ ਗਲੀ ਰੁਕਵਾਤੀ।
ਹਾਂ, ਰਕਵਾਤੀ।
ਅੱਛਾ, ਠੀਕ ਹੈ।
ਹਾਂ, ਇਹਨਾਂ ਨੇ ਬਣੀ ਮੁੜ ਕੇ ਬਣਾ ਨਹੀਂ ਪਾਉਣੀਆਂ, ਜਮਾਂ ਨਹੀਂ ਪਾਉਣੀਆਂ।
ਫਿਰ ਐਦਾਂ ਵੋਟਾਂ ਪਾ ਦੋਗੇ ਤੁਸੀਂ ਇਹਨਾਂ ਨੂੰ? ਹੂੰ,
ਅਸੀਂ ਗਲੀ 'ਚ ਨਹੀਂ ਵੜਨ ਦੇਣਾ ਉਹਨਾਂ ਨੂੰ।
ਅੱਛਾ, ਇਹ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਤਰੀਕਾ ਹੈ ਜਿਵੇਂ ਇਹ ਦੱਸ ਰਹੇ ਨੇ ਸਾਰੇ, ਜੇ ਤਾਂ ਆਮ ਆਦਮੀ ਪਾਰਟੀ ਦੇ ਕੋਈ ਬੰਦੇ ਆਹੀ ਤਰੀਕਾ ਵਰਤ ਰਹੇ ਨੇ ਤਾਂ ਇਹਨੂੰ ਬਾਂਹ ਮਰੋੜਨ ਵਾਲਾ ਤਰੀਕਾ ਕਹਿੰਦੇ ਨੇ।
ਹਾਂ।
ਔਰ ਜਿਹੜੇ ਪੰਜਾਬੀ ਨੇ ਇਹਨਾਂ ਦਾ ਇਤਿਹਾਸ ਤਾਂ ਮੈਨੂੰ ਲੱਗਦਾ ਸਾਰੇ ਹੀ ਜਾਣਦੇ ਨੇ। ਇਹ ਵਰਿਆ ਕੇ ਪਤਿਆ ਕੇ ਪਿਆਰ ਨਾਲ ਚਾਹੇ ਇਹਨਾਂ ਦੀ ਕੋਈ ਜਾਨ ਲੈ ਲੇ, ਪਰ ਪਰ ਇਹਨਾਂ ਨੂੰ ਡਰਾ ਕੇ ਧਮਕਾ ਕੇ ਇਹ ਕੱਖ ਨਹੀਂ ਚੱਕਣ ਦਿੰਦੇ। ਔਰ ਅੱਜ ਭਾਈ ਜੀਵਨ ਸਿੰਘ ਦਾ, ਬਾਬਾ ਜੈਤਾ ਜੀ ਦਾ ਅੱਜ ਜਨਮ ਦਿਹਾੜਾ, ਔਰ ਇਹ ਸਾਰੇ ਭਾਈ ਜੀਵਨ ਸਿੰਘ ਦੇ ਵਾਰਸ ਬੈਠੇ ਨੇ ਔਰ ਇਹਨਾਂ ਦੇ ਅੰਦਰ ਵੀ ਉਹੀ ਸਿੱਖਿਆ ਜਿਹੜੀ ਭਾਈ ਜੀਵਨ ਸਿੰਘ ਦੇ ਅੰਦਰ ਸੀ। ਤੇ ਐਦਾਂ ਮੈਨੂੰ ਲੱਗਦਾ ਇਹ ਜਿਹੜਾ ਤਰੀਕਾ ਜਿਹੜਾ ਇਹ ਦੱਸ ਰਹੇ ਨੇ, ਜੇ ਆਮ ਆਦਮੀ ਪਾਰਟੀ ਦੇ ਕੋਈ ਵਰਕਰ ਇਹ ਤਰੀਕਾ ਵਰਤ ਰਹੇ ਨੇ ਤਾਂ ਮੈਨੂੰ ਲੱਗਦਾ ਆਪਣੇ ਪੈਰਾਂ ਤੇ ਬੜੀ ਭੈੜੀ ਤਰ੍ਹਾਂ ਕੁਹਾੜੀ ਮਾਰ ਰਹੇ ਨੇ। ਬਾਕੀ ਉਹਨਾਂ ਤੋਂ ਵੀ ਪੁੱਛਾਂਗੇ ਉਹਨਾਂ ਦਾ ਕੀ ਪੱਖ ਹੈ। ਬਹੁਤ ਮਿਹਰਬਾਨੀ ਬਾਈ ਜੀ। ਜਿਵੇਂ ਤੁਸੀਂ ਕਹਿ ਰਹੇ ਹੋ ਕਿ ਗਲੀ ਦਾ ਪੂਰਾ ਐਸਟੀਮੇਟ ਪਾਸ ਹੋ ਗਿਆ ਸੀ, ਗਲੀ ਪਾਸ ਹੋ ਗਈ ਸੀ, ਕੰਮ ਸ਼ੁਰੂ ਹੋ ਰਿਹਾ ਸੀ, ਕਿਤੇ ਐ ਤਾਂ ਨਹੀਂ ਭੁਲੇਖੇ 'ਚ ਹੀ ਹੋਵੋ? ਕੋਈ ਪ੍ਰੂਫ, ਕੋਈ ਸਬੂਤ ਤੁਹਾਡੇ ਕੋਲ ਹੈਗੇ ਨੇ ਵੀ ਗਲੀ ਦਾ ਐਸਟੀਮੇਟ ਪਾਸ ਹੋਇਆ ਸੀ?
ਬਿਲਕੁਲ ਜੀ, ਬਿਲਕੁਲ। ਆ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਆ ਐਸਟੀਮੇਟ ਉਹਨਾਂ ਨੇ ਭੇਜਿਆ ਸੀਗਾ ਔਰ ਪਾਸ ਹੋ ਕੇ ਉਧਰੋਂ ਆਇਆ। ਇਹ ਇਹ ਟੋਟਲ ਅਮਾਉਂਟ ਇਹਦੀ ਲੱਗੀ ਹੋਈ ਹੈ ਜਿੰਨੀ ਵੀ ਉਹਨਾਂ ਨੇ ਪਾਸ ਕੀਤੀ ਆ, ਔਰ ਇਸੇ ਅਮਾਉਂਟ ਦੇ ਆਧਾਰ ਤੇ, ਇੱਥੇ ਇਸੇ ਐਸਟੀਮੇਟ ਦੇ ਆਧਾਰ ਤੇ ਸਾਡੀ ਗਲੀ ਦੇ ਵਿੱਚ ਆ ਜਿਹੜਾ ਉਹ ਕੰਮ ਚੱਲ ਰਿਹਾ ਸੀਗਾ।
ਅੱਛਾ, ਹੂੰ
ਹਾਂਜੀ।
ਇੱਕ ਜੀ ਮੇਰੀ ਬੋਲੀ ਇਹ ਆ ਵੀ ਜੇ ਸਾਡੇ ਮੀਂਹ ਆ ਗਿਆ, ਅਸੀਂ ਆਪਦੇ ਪੱਲੋਂ ਪੈਸੇ ਦੇ ਕੇ ਸਾਰਿਆਂ ਨੇ ਇਕੱਠੇ ਕਰਕੇ ਭਰਤ ਪਾਈ, ਮੀਂਹ ਆ ਗਿਆ, ਪ- ਖਰਾਬ ਹੋ ਗਈ ਸਾਡੀ ਭਰਤ, ਤੇ ਇਹ ਜ਼ਿੰਮੇਦਾਰ ਹੈ ਝਾੜੂ ਵਾਲੇ।
ਹੂੰ ਠੀਕ ਹੈ। ਆ ਬਾਈ ਜੀ, ਤੁਸੀਂ ਇਹ ਗਲੀ ਪਾਸ ਕਹਿੰਦੇ ਕਰਵਾਈ ਹੈ ਤੇ ਹੁਣ ਰੋਕੀ ਗਈ ਹੈ, ਕੀ ਕਹੋਗੇ?
ਦੇਖੋ, ਪਹਿਲੀ ਗੱਲ ਤਾਂ ਇਹ ਆ ਕਿ ਪੂਰੇ ਪੰਜਾਬ 'ਚ ਹੀ ਜਿਹੜਾ ਆਮ ਆਦਮੀ ਪਾਰਟੀ ਦਾ ਇਹ ਹਾਲ ਆ ਪੂਰੇ ਪੰਜਾਬ 'ਚ ਹੀ। ਪਹਿਲੀ ਗੱਲ ਤਾਂ ਕਈ ਥਾਵਾਂ ਤੇ ਕੋਈ ਸੁਣਦਾ ਨਹੀਂ ਇਹਨਾਂ ਦੀ, ਜਿੱਥੇ ਕੋਈ ਸੁਣਦਾ ਚੰਗਾ ਕੰਮ ਕਰਨ ਦੀ ਬਜਾਏ ਮਾੜੇ ਨੂੰ ਪਹਿਲ ਦਿੰਦੇ ਆ। ਜਿਵੇਂ ਤੁਸੀਂ ਦੇਖਿਆ, ਇਕੱਠ ਵੀ ਦੇਖਿਆ ਤੁਸੀਂ, ਆ ਗਲੀ ਦੀਆਂ ਤਸਵੀਰਾਂ ਵੀ, ਹਰੇਕ ਘਰ ਦਾ ਇੱਕ ਇੱਕ ਬੰਦਾ ਨਹੀਂ ਤਾਂ ਸਾਰਾ ਸਾਰਾ ਪਰਿਵਾਰ ਖੜੇ ਆ ਇੱਥੇ। ਇਹਨਾਂ ਨੇ ਆਪਦੀਆਂ ਵੋਟਾਂ ਇਸ ਤਰ੍ਹਾਂ ਪੱਕੀਆਂ ਕਰ ਰਹੇ ਆ ਕਿ ਇਹਨਾਂ ਨੂੰ ਕੋਈ ਆਉਣ ਵਾਲੇ ਦਿਨਾਂ 'ਚ ਮੂੰਹ ਨਾ ਲਾਵੇ। ਪੂਰੇ ਪੰਜਾਬ 'ਚ ਇਹਨਾਂ ਨੇ ਜਿਹੜਾ ਆਮ ਆਦਮੀ ਪਾਰਟੀ ਵਾਲਾ ਬਣਾਇਆ ਸੀ ਹਊਆ, ਉਹ ਸਾਰਾ ਆਪਦੀ ਆਪ ਹੀ ਜਿਹੜਾ ਉਹ ਗੁਬਾਰਾ ਫੋੜ ਲਿਆ, ਉਹਦੀ ਹਵਾ ਨਿਕਲ ਗਈ ਆ ਸਾਰੇ ਜਿਹੜੇ ਗੁਬਾਰੇ 'ਚ ਇਹਨਾਂ ਨੇ ਭਰੀ ਸੀ ਬਦਲਾਅ ਵਾਲੀ ਤੇ ਆਮ ਲੋਕਾਂ ਦੀ ਸੁਣਵਾਈ ਵਾਲੀ। ਭਗਵੰਤ ਮਾਨ ਕਹਿੰਦਾ ਸੀ ਵੀ ਪਿੰਡਾਂ ਦੀਆਂ ਸੱਥਾਂ 'ਚੋਂ ਚੱਲੂਗੀ ਸਰਕਾਰ, ਐਮਐਲਏ ਆਇਆ ਕਰਨਗੇ, ਪਰ ਨਾ ਤਾਂ ਕੋਈ ਇੱਥੇ ਕਿਸੇ ਦੀ ਸਾਰ ਲੈਣ ਆਉਂਦਾ, ਸਗੋਂ ਜਦੋਂ ਕੋਈ ਉਹਨਾਂ ਦੇ ਘਰਾਂ 'ਚ ਵੀ ਜਾਂਦਾ, ਉਹਨਾਂ ਦੇ ਦਰਾਂ 'ਤੇ ਜਾਂਦਾ, ਉੱਥੇ ਵੀ ਨਹੀਂ ਕੋਈ ਉਹਨਾਂ ਦੀ ਗੱਲ ਸੁਣਦਾਗਾ। ਅਸੀਂ ਇਸ ਗਲੀ ਦੀ ਖਾਤਰ ਜਾਂ ਕੁਲਤਾਰ ਸਿੰਘ ਸੰਧਵਾਂ ਦੇ ਘਰ ਦਾ ਵੀ ਘਿਰਾਓ ਕੀਤਾ, ਅਸੀਂ ਡੀਸੀ ਦਫ਼ਤਰ ਦਾ ਵੀ ਘਿਰਾਓ ਕੀਤਾ, ਅਸੀਂ ਵੀਡੀਓ ਦਫ਼ਤਰ ਨੂੰ ਵੀ ਘੇਰੀ ਰੱਖਿਆ, ਤਾਂ ਕਿਤੇ ਜਾ ਕੇ ਇਹ ਐਸਟੀਮੇਟ ਲਾ ਕੇ ਗਲੀ ਪਾਸ ਹੋਈ ਸੀ। ਪਰ ਦੁਰ ਫਿੱਟੇ ਮੂੰਹ ਆਮ ਆਦਮੀ ਪਾਰਟੀ ਦੇ ਤੇ ਦੁਰ ਫਿੱਟੇ ਮੂੰਹ ਉਹਦੇ ਕਰਿੰਦਿਆਂ ਦੇ, ਕਾਰਕੁਨਾਂ ਦੇ, ਜਿਨ੍ਹਾਂ ਤੋਂ ਫੋਕੀ ਸ਼ਾਬਾਸ਼ ਨਹੀਂ ਲਈ ਗਈ ਤੇ ਜਿਨ੍ਹਾਂ ਨੇ ਢੁੱਚ ਡਾ ਕੇ ਵਿੱਚ ਬਦਨਾਮੀ ਹੋਰ ਖੱਟ ਲਈ ਆ। ਇਸ ਕਰਕੇ ਆਮ ਆਦਮੀ ਪਾਰਟੀ ਤਾਂ ਪਹਿਲਾਂ ਹੀ ਪੰਜਾਬ 'ਚ ਬੁਰੀ ਤਰ੍ਹਾਂ ਬਦਨਾਮ ਹੋ ਚੁੱਕੀ ਆ ਆ ਜਦੋਂ ਦੇ ਖਾਸ ਬੰਦਿਆਂ ਨੂੰ ਵਿੱਚ ਸ਼ਾਮਲ ਕਰਨਾ ਸ਼ੁਰੂ ਕਰਤਾ ਤੇ ਹੁਣ ਹਰਕਤਾਂ ਵੀ ਉਹੀ ਸ਼ੁਰੂ ਕਰਤੀਆਂ ਇਹਨਾਂ ਨੇ। ਇਸ ਕਰਕੇ ਇਹ ਕੋਈ ਭੁਲੇਖਾ ਨਾ ਰੱਖਣ, ਪੇਂਡੂ ਮਜ਼ਦੂਰ ਯੂਨੀਅਨ ਇਸ ਸੰਘਰਸ਼ ਦੀ ਡਟਵੇਂ ਰੂਪ 'ਚ ਹਮਾਇਤ ਕਰਦੀ ਆ ਤੇ ਜਿੱਥੋਂ ਤੱਕ ਸਾਨੂੰ ਜਾਣਾ ਪਿਆ ਅਸੀਂ ਜਾਵਾਂਗੇ ਤੇ ਇਹ ਗਲੀ ਨੂੰ ਜਿਹੜਾ ਬਣਵਾਵਾਂਗੇ, ਜਿਹਦੀ ਵੀ ਜਿਹੜਾ ਧੌਣ 'ਚ ਕਿੱਲਾ ਇਹ ਹੋਇਆ ਉਹ ਅਸੀਂ ਕੱਢਾਂਗੇ ਜੀ।
ਜਿਹੜੇ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਇਦਾਂ ਉਹ ਵੋਟਾਂ ਇਕੱਠੀਆਂ ਕਰਨੀਆਂ ਚਾਹੁੰਦੇ ਨੇ, ਤੁਹਾਨੂੰ ਐ ਨਹੀਂ ਲੱਗਦਾ ਇਹ ਤਰੀਕਾ ਤਾਂ ਝਾੜੂ ਨੂੰ ਖਿਲਾਰ ਦੇਣ ਵਾਲਾ, ਤੀਲਾ ਤੀਲਾ ਕਰ ਦੇਣ ਵਾਲਾ?
ਜੀ ਦੇਖੋ, ਝਾੜੂ ਤਾਂ ਪਹਿਲਾਂ ਹੀ ਤੀਲਾ ਤੀਲਾ ਹੋਇਆ ਪਿਆ। ਜਿਹੜੇ ਵਿਚਾਰੇ ਜਿੰਨਾ ਥੱਲੋਂ ਨਿਕਲ ਕੇ ਆਗੂ ਬਣਨ ਦੀ ਕੋਸ਼ਿਸ਼ ਕਰ ਰਹੇ ਸੀ, ਉਹਨਾਂ ਨੂੰ ਫੇਰ ਉਹਨਾਂ ਹੀ ਉਹਨਾਂ ਲੋਕਾਂ ਥੱਲੇ, ਖਾਸ ਬੰਦਿਆਂ ਥੱਲੇ ਲਿਆ ਕੇ ਖੜਾ ਕਰਤਾ ਝਾੜੂ ਨੇ। ਠੀਕ ਆ, ਜਿਸ ਤਰ੍ਹਾਂ ਦੀ ਡਿਪਲੋਮੇਸੀ, ਜਿਸ ਤਰ੍ਹਾਂ ਦਾ ਪੂਰਾ ਇਹਨਾਂ ਨੇ ਰਣਨੀਤੀ ਅਪਣਾਈ ਹੋਈ ਆ ਪੂਰੇ ਪੰਜਾਬ ਦੇ ਵਿੱਚ, ਤੇ ਖਾਸ ਕਰਕੇ ਮਜ਼ਦੂਰਾਂ ਦੇ ਜਿਹੜਾ ਵਿਰੋਧ 'ਚ ਭੁਗਤਦੀਆਂ ਗੱਲਾਂ ਇਹ ਭਗਵੰਤ ਮਾਨ ਦੀ ਸਰਕਾਰ ਤੇ ਇਹਦੇ ਦੂਜੇ ਤੀਜੇ ਨੁਮਾਇੰਦੇ ਜਿਹੜੇ ਉਹ ਕਰ ਰਹੇ ਆ। ਪਿਛਲੇ ਲੰਮੇ ਸਮੇਂ ਤੋਂ ਮਜ਼ਦੂਰਾਂ ਨਾਲ ਕੋਈ ਮੀਟਿੰਗ ਨਹੀਂ ਕਰ ਰਿਹਾ ਭਗਵੰਤ ਮਾਨ, ਪਿਛਲੇ ਲੰਮੇ ਸਮੇਂ ਤੋਂ ਮਜ਼ਦੂਰ ਵਿਰੋਧੀ ਨੀਤੀਆਂ ਲਿਆ ਰਿਹਾ ਭਗਵੰਤ ਮਾਨ ਪਿਛਲੇ ਲੰਮੇ ਸਮੇਂ ਤੋਂ ਹੀ। ਤੇ ਜਿਹੜੇ ਇਹਨਾਂ ਦੇ ਝਾੜੂ ਦੇ ਕਰਿੰਦੇ ਸੀ ਉਹ ਲਗਾਤਾਰ ਮਜ਼ਦੂਰਾਂ, ਹੋਰ ਦੱਸੋ, ਇੱਥੇ ਨਰੇਗਾ ਦਾ ਕੰਮ ਵੀ ਬੰਦ ਕਰਾ ਰਹੇ ਆ ਝਾੜੂ ਦੇ ਨੁਮਾਇੰਦੇ।
ਅੱਛਾ।
ਜਿਹੜਾ ਕਿ ਜਿੱਥੇ ਕਿਤੇ ਮਜ਼ਦੂਰ ਨਰੇਗਾ ਦਾ ਕੰਮ ਕਰਕੇ ਆਪਦਾ ਜ਼ਿੰਦਗੀ ਦਾ ਗੁਜ਼ਰ ਬਸਰ ਕਰ ਰਿਹਾ, ਉੱਥੇ ਆਪਦੀ ਚੌਧਰ ਜਗਾਉਣ ਦੀ ਖਾਤਰ ਆਪਦੇ ਬੰਦੇ ਉਹ ਮੇਟ ਥੋਪ ਰਹੇ ਆ ਲੋਕਾਂ ਦੇ ਉੱਤੇ, ਤੇ ਜਿੰਨਾ ਚਿਰ ਉਹਨਾਂ ਦਾ ਮੇਟ ਨਹੀਂ ਬਣਦਾ ਉਹਨਾਂ ਚਿਰ ਕੰਮ ਨਹੀਂ ਚੱਲਣ ਦਿੰਦੇ ਲੋਕਾਂ ਦਾ। ਉਹਨਾਂ ਨੂੰ ਥੱਲੇ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਮਜ਼ਦੂਰਾਂ ਨੂੰ ਕਿ ਸਾਡੇ ਕੋਲੇ ਆਓ, ਸਾਡੇ ਪੈਰੀਂ ਹੱਥ ਲਾਓ, ਤੁਹਾਡਾ ਨਰੇਗਾ ਦਾ ਕੰਮ ਵੀ ਫੇਰ ਚੱਲੂਗਾ। ਇਸ ਤਰ੍ਹਾਂ ਦੀ ਜਿਹੜੀ ਘਟੀਆ ਰਾਜਨੀਤੀ ਆਮ ਆਦਮੀ ਪਾਰਟੀ ਉਹ ਕਰ ਰਹੀ ਆ।
ਬਾਈ ਜੀ, ਅਸੀਂ ਚਾਹੁੰਦੇ ਹਾਂ ਸਾਡੀ ਗਲੀ ਬਣਾਈ ਜਾਵੇ ਅਸੀਂ ਬਹੁਤ ਚਿਰ ਨਰਕ ਵਿੱਚ ਰਹੇ ਹਾਂ, ਪੰਦਰਾਂ ਸਾਲ ਹੋ ਗਏ ਸਾਡੀ ਗਲੀ ਬਣੀ ਨੂੰ। ਅਸੀਂ ਵੱਧ ਤੋਂ ਵੱਧ ਇਕੱਠ ਮਾਰਾਂਗੇ, ਕੁਲਤਾਰ ਦੀ ਕੋਠੀ ਕੋਲੇ ਵੀ ਜਾਵਾਂਗੇ ਤੇ ਜਿਨ੍ਹਾਂ ਨੁਮਾਇੰਦਿਆਂ ਨੇ ਇਹ ਰੋਕੀ ਆ, ਉਹਨਾਂ ਨੂੰ ਵੀ ਦੱਸ ਦੇਣਾ ਚਾਹੁੰਦੇ ਆ ਕਿ ਅਸੀਂ ਹੋਰ ਨਰਕ ਵਿੱਚ ਨਹੀਂ ਰਹਿਣਾ ਚਾਹੁੰਦੇ।
ਨੌਜਵਾਨ ਭਾਰਤ ਸਭਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਗਲੀ ਦਾ ਕੰਮ ਰਕਵਾਉਣ ਵਾਲੇ ਚੌਧਰੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਰਕਵਾਈ ਹੋਈ ਗਲੀ ਦਾ ਕੰਮ ਚਾਲੂ ਕਰਾ ਕੇ ਰਹਾਂਗੇ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਮਜ਼ਦੂਰਾਂ ਵਾਲੇ ਪਾਸੇ ਗਲੀ ਦਾ ਕੰਮ ਰਕਾਉਣ ਵਾਲਾ ਆਮ ਆਦਮੀ ਪਾਰਟੀ ਦਾ ਚੌਧਰੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ।